ਕਰਤੀ ਆ, ਪਰ ਇਹ ਕਹਿ ਤਾ ਉਹਦਾ ਗਲਾ ਘੁੱਟ ਕੇ, balatkaar ਕਰਕੇ ਉਹ ਕੁੜੀ ਮਾਰ ਕੇ ਟੰਗਤੀ। ਮੁਨਸ਼ੀ ਦੀ ਗ੍ਰਿਫਤਾਰੀ ਹੋ ਗਈ। ਪਹਿਲਾਂ ਕਹਿੰਦੇ ਉਹਨੇ ਆਤਮ ਹੱਤਿਆ ਕਰ ਲਈ। ਆਤਮ ਹੱਤਿਆ ਨਹੀਂ ਕੀਤੀ, ਹਰ ਬੰਦੇ ਨੂੰ ਪਤਾ। ਵੀਡੀਓ ਜਿਨ੍ਹਾਂ ਨੇ ਸੋਸ਼ਲ ਮੀਡੀਆ ਨੇ ਗੱਲ ਸਬੂਤ ਪੈਦਾ ਕਰਤੇ, ਜਿਹੜੀ ਸੀਬੀਆਈ ਨੂੰ ਜਾਂ ਹੋਰ ਕਿਸੇ ਨੂੰ ਜਾਂਚ ਦੇ ਵਿੱਚ ਬਹੁਤ ਜ਼ਿਆਦਾ ਉਹ ਹੈਗੇ ਆ, ਜਿਹੜੇ ਸਹਾਈ ਆ, ਤੇ ਪਬਲਿਕ ਦੇ ਵਿੱਚ ਵੀ ਸੀਆਈਡੀ ਤੇ ਸੀਬੀਆਈ ਨਾਲੋਂ ਜ਼ਿਆਦਾ ਬੁੱਧੀਮਾਨ ਲੋਕ ਆ, ਇੰਟੈਲੀਜੈਂਟ ਲੋਕ ਆ, ਪਰ ਥੋੜ੍ਹੇ ਲੋਕ ਝੱਕਦੇ ਆ ਧੀਆਂ ਭੈਣਾਂ ਵਾਲੇ। ਹੁਣ ਮੈਂ ਇੱਥੇ ਗੱਲ ਇਹ ਕਰਦਾ, ਇਹਨੂੰ ਆ ਜਾ, ਸਾਈਡ ਨੂੰ ਆ ਜਾ, ਆ ਜਾ, ਇੱਧਰ ਨੂੰ ਆ ਜਾ, ਸਾਈਡ ਨੂੰ ਆ ਜਾ। ਇਹ ਗੱਲ ਕਰਦਾ ਤੇ ਕੇਸ jodhan ਥਾਣੇ ਦੀ ਨਹੀਂ ਗੱਲ, ਅੱਗੇ ਨੂੰ ਆਇਆ ਯਾਰ, ਤੂੰ ਯਾਰ ਤੇਰੇ ਹੱਥ ਪੈਰ ਟੁੱਟੇ ਹੋ ਆ। ਕੱਲੇ jodhan ਥਾਣੇ ਤੇ ਨਹੀਂ ਇਹੋ ਗੱਲ, ਬਹੁਤ ਸਾਰੇ ਪੰਜਾਬ ਦੇ ਥਾਣਿਆਂ 'ਚ ਇਹ ਵਤੀਰਾ ਚੱਲ ਰਿਹਾ, ਪਿਛਲੇ ਕਈ ਸਾਲਾਂ ਦਾ ਚੱਲ ਰਿਹਾ ਤੇ ਹੁਣ ਵੀ ਚੱਲਦਾ ਮੌਜੂਦਾ। ਇਹਦੇ ਵਿੱਚ ਕੱਲਾ ਮੁਲਾਜ਼ਮ ਇੱਕ ਮੁਨਸ਼ੀ, ਉਹ ਇੱਕ ਮਾਰੀ ਲਾਸ਼ ਨੂੰ ਪੱਖੇ ਨਾਲ ਮੈਨੂੰ ਟੰਗ ਕੇ ਦਿਖਾਲ ਦੇਵੇ। ਇਹ ਡੀਜੀਪੀ ਸੁਰੇਸ਼ ਅਰੋੜੇ ਨੂੰ ਮੈਂ ਕਹਿਣਾ। ਤੇ ਬਾਕੀ ਇਹ ਗੱਲ ਕਰਦੇ ਆ ਪੁਲਿਸ ਦੇ ਜਿਹੜੇ ਵੱਡੇ ਅਫਸਰ ਆ, ਉਹ ਚੀਜ਼ ਨੂੰ ਛੁਪਾਉਂਦੇ ਆ, ਪਰ ਜਿਹੜੇ ਮੇਰੇ ਅਫਸਰ ਨਾਲ ਵਧੀਆ ਸਬੰਧ ਆ, ਗੱਲ ਹੋਈ ਆ ਉਹਨਾਂ ਨੂੰ, ਤੁਸੀਂ ਲਾਈਵ ਵੀਡੀਓ 'ਚ ਦੇਖਿਆ ਵੀ ਆ। ਮੈਂ ਅਫਸਰਾਂ ਨੂੰ ਕਹਿਤਾ ਵੀ 20% ਪੁਲਿਸ 'ਚ ਵਧੀਆ ਅਫਸਰ ਆ ਤੇ ਵਧੀਆ ਮੁਲਾਜ਼ਮ ਆ। ਤੇ ਇਹ ਕੁੜੀ ਨਾਲ ਵਿਚਾਰੀ ਨਾਲ ਕਿਸੇ ਧੀ ਭੈਣ ਆ, ਪੰਜਾਬ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਸਾਰਿਆਂ ਦੀਆਂ। ਜੇ ਪੰਜਾਬ ਦੇ ਲੋਕਾਂ ਨੂੰ ਪੂਰੀ ਅਣਖ ਗੈਰਤ ਤੇ ਜਾਗ ਗਈ, ਜਾਗਦੀ ਆ, ਅੱਵਲ ਤਾਂ ਕੋਈ ਆਗੂ ਚਾਹੀਦਾ, ਤੇ jodhan ਥਾਣੇ ਨੂੰ ਅੱਗ ਲੱਗ ਜਾਣੀ ਆ, ਅੱਗ ਲੱਗ ਜਾਣੀ jodhan ਥਾਣੇ ਨੂੰ, ਕਿਉਂਕਿ ਉੱਥੇ ਦੇ ਮੁਲਾਜ਼ਮਾਂ ਨੇ ਰਲ ਕੇ ਉਹਨੂੰ ਕੁੜੀ ਨੂੰ ਟੰਗਿਆ, ਇੱਕ ਜ਼ੁਲਮ ਨੂੰ ਛੁਪਾਇਆ। ਕਹਿੰਦੇ ਜੇ ਕੋਈ ਅਪਰਾਧ ਕਰਕੇ ਉਹਦੀ ਕੋਈ ਹੈਲਪ ਕਰਦਾ ਜਾਂ ਕੋਈ ਉਹਨੂੰ ਪਨਾਹ ਦਿੰਦਾ ਕਿਸੇ ਦਾ ਘਰ ਦਾ, ਉਹ ਤੇ ਵੀ ਪਰਚਾ ਹੁੰਦਾ। ਇਹ ਮੁਲਾਜ਼ਮਾਂ ਨੇ ਸਬੂਤ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ, ਸੱਚ ਨੂੰ ਜਿਹੜਾ ਉਹ ਛੁਪਾਉਣ ਦੀ ਕੋਸ਼ਿਸ਼ ਕੀਤੀ। ਇਹ ਬਹੁਤ ਵੱਡਾ ਇੱਕ ਸਕੈਂਡਲ ਆ। ਇਹਦਾ ਪੰਜਾਬ ਦਾ ਮੁੱਖ ਮੰਤਰੀ ਵੀ ਸਪਸ਼ਟੀਕਰਨ ਇਸ ਚੀਜ਼ ਤੇ ਦੇਵੇ। ਹੁਣ ਇੱਥੇ ਗੁੱਜਰਾਂ ਨੇ ਕਹਿਤਾ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਇਹ ਸਾਡੇ ਪਾਕਿਸਤਾਨ ਦੀ ਜਿਹੜੀ ਅਲੂਸਾ ਲਈ ਫਿਰਦਾ। ਹਾਲਾਤ ਪੰਜਾਬ ਦੇ ਏਡੇ ਗੰਦੇ ਆ। ਜਿਹੜੇ ਹੋਰ ਇੱਥੇ ਬੰਦੇ ਕਹਿੰਦੇ, ਜਿਹੜੇ ਪੁਲਿਸ ਦੇ ਮੁਲਾਜ਼ਮ ਆ, ਇਹੋ ਵੱਡੇ ਅਫਸਰਾਂ ਨੂੰ ਕੁੜੀਆਂ ਸਪਲਾਈ ਕਰਦੇ ਆ, ਜਿਹੜੀਆਂ ਹੋਰ ਵੀ ਕਿੱਤਿਆਂ 'ਚ ਆ। ਸਕੂਲਾਂ ਕਾਲਜਾਂ ਦੇ ਵਿੱਚ ਵੀ ਇਹ ਹਾਲ ਹੋ ਰਿਹਾ। ਜਿਹੜੇ ਪ੍ਰਿੰਸੀਪਲ ਆ, ਪ੍ਰੋਫੈਸਰ ਆ, ਇਹ ਸਿੱਖਿਆ ਦੇਣ ਵਾਲੇ ਮਾਸਟਰ ਆ, ਟੀਚਰ ਆ, ਉਹ ਵੀ ਇਸ ਚੀਜ਼ 'ਚ ਹੈਗੇ ਆ। ਅੱਜ ਪੰਜਾਬ ਨੂੰ ਬੇੜਾ ਗਰਕ ਕਰਕੇ ਰੱਖਤਾ। ਜਿਹੜੇ ਕੰਜਰ ਉੱਚੇ ਅਹੁਦਿਆਂ ਤੇ ਬਹਿ ਗਏ, ਤਨਖਾਹਾਂ ਤੇ ਬਹਿ ਗਏ, ਇਹ ਅੱਜ ਭੁੱਖੇ ਮਰਦਿਆਂ ਨੂੰ ਰੋਟੀ ਮਿਲਣ ਲੱਗ ਪਈ, ਨੌਕਰੀ ਮਿਲ ਗਈ। ਇਹ ਹੁਣ ਕਹਿੰਦੇ ਹੁੰਦੇ ਨੌਕਰੀ, ਕਾਰ, ਕੋਠੀ ਤੇ ਕੁੜੀ।
ਠੀਕ ਆ, ਇਹ ਲੋਕਾਂ ਦੀਆਂ ਕੁੜੀਆਂ ਨੂੰ ਆਪਣੀਆਂ ਨਹੀਂ ਕੁੜੀਆਂ ਸਮਝਦੇ। ਜਿਹੜੇ ਇਦਾਂ ਦੇ ਕੰਮ ਕਰਦੇ, ਇਹਨਾਂ ਦੀਆਂ ਆਪਣੀਆਂ ਧੀਆਂ ਭੈਣਾਂ ਵੀ ਇਦਾਂ ਦੀਆਂ ਹੁੰਦੀਆਂ। ਹੁਣ ਜੇ ਐਸਪੀ ਸੁਲਿੰਦਰ ਸਿੰਘ ਸੀਗਾ, ਕਹਿੰਦਾ ਮੈਂ ਨਸ਼ੇ ਲੰਘਾਉਂਦਾ ਸੀਗਾ, ਮੈਨੂੰ ਕੀ ਪਤਾ ਅੱਤਵਾਦੀ ਆ। ਉਹਦਾ ਕੇਸ ਦੇਖਿਆ, ਕਿੰਨੀਆਂ ਮੁਲਾਜ਼ਮਾਂ ਨੇ ਕਿਹਾ ਸਾਡੇ ਨਾਲ ਇਹਨੇ ਦੁਰਵਿਵਹਾਰ ਕੀਤਾ, ਉਹਦੀ ਨਜਾਇਜ਼ ਔਲਾਦ ਵੀ ਨਿਕਲ ਆਈ, ਜਿਹੜੇ ਕਹਿੰਦੇ ਡੀਐਨਏ ਟੈਸਟ ਕਰਾ ਲਿਓ। ਇਹ ਅੱਜ ਦਾ ਨਹੀਂ ਇਹੋ ਗੱਲ ਹੋ ਰਹੀ, ਇਹ ਕਈ ਸਾਲਾਂ ਦੀ ਹੋ ਰਹੀ ਊ ਆ। ਤੇ ਕਿਉਂ ਜਿਹੜਾ ਪੁਲਿਸ ਵਿਭਾਗ ਇਸ ਚੀਜ਼ ਨੂੰ ਛੁਪਾ ਰਿਹਾ, ਜ਼ੁਲਮ ਨੂੰ? ਪੁਲਿਸ ਵਿਭਾਗ ਇਸ ਚੀਜ਼ ਨੂੰ ਛੁਪਾ ਰਿਹਾ। ਪਾ ਆ ਜਾ, ਜੇ ਗੱਲਬਾਤ ਹੈਗੀ ਆ ਤਾਂ ਸੁਣਦਾ ਤਾਂ ਆ ਜਾ, ਵਿੱਚ ਆ ਜਾ। ਫੇਰ ਝੱਕੀਦਾ ਨਹੀਂ ਹੁੰਦਾ ਗੱਲ ਕਰਨ ਲੱਗਿਆਂ। ਤੇ ਬਾਕੀ ਜਿਹੜੇ ਲੀਡਰ ਆ, ਉਹਨਾਂ ਦੀ ਵੀ ਕਰਤੂਤਾਂ ਇਦਾਂ ਦੀਆਂ ਮਾੜੀਆਂ ਆ। ਹੁਣ ਨਸ਼ੀਲੇ ਪਦਾਰਥਾਂ ਦੀ ਵੀ ਮੈਂ ਕੈਪਟਨ ਅਮਰਿੰਦਰ ਸਿੰਘ ਗੱਲ ਕਰਦਾ, ਦੇਸ਼ ਵਿਦੇਸ਼ ਚੋਂ ਕਈਆਂ ਦੇ ਫੋਨ ਆਏ ਬਈ ਕੈਪਟਨ ਨੇ ਗੁਟਕਾ ਸਾਹਿਬ ਲੈ ਕੇ ਕਸਮ ਖਾਧੀ ਮੈਂ ਨਸ਼ੇ ਬੰਦ ਕਰ ਦੂੰ। ਕਿੱਥੇ ਬੰਦ ਹੋਏ ਆ? ਪੁਲਿਸ ਵਾਲਿਆਂ ਨੇ ਮਹੀਨੇ ਵਧਾ ਲਏ, ਨਸ਼ਿਆਂ ਦਾ ਰੇਟ ਮਹਿੰਗਾ ਹੋ ਗਿਆ। ਜਿਹੜੇ ਅੱਗੇ ਥਾਂ ਥਾਂ ਹੋ ਗਏ ਸੀ, ਹੁਣ ਗੁਪਤ ਥਾਂ ਤੇ ਹੋ ਗਿਆ। ਅੱਗੇ ਕਿਸੇ ਨੂੰ ਕਿਲੋਮੀਟਰ, 2 ਕਿਲੋਮੀਟਰ, ਅੱਧਾ ਕਿਲੋਮੀਟਰ ਤੇ ਜਾ ਕੇ ਨਸ਼ਾ ਮਿਲ ਵੀ ਜਾਂਦਾ ਸੀ, ਪੀ ਵੀ ਲੈਂਦਾ ਸੀ, ਤੋਂ ਕਾਬੂ ਆ ਜਾਂਦਾ ਸੀ, ਕਿਉਂ ਘਰਦਿਆਂ ਦੀ ਰੇਂਜ 'ਚ ਹੁੰਦਾ ਸੀ, ਲੋਕਾਂ ਦੀ ਰੇਂਜ 'ਚ। ਹੁਣ 20-20 ਕਿਲੋਮੀਟਰ ਉਰੇ, 10-10 ਕਿਲੋਮੀਟਰ ਉਰੇ ਪਰੇ ਉਹ ਅੱਡੇ ਬਣ ਗਏ, ਜਿੱਥੇ ਕੋਈ ਜਾਣਦਾ ਨਹੀਂ। ਮੇਰੇ ਪਿੰਡ ਦੇ ਹੈਗਾ ਕੇਸ, ਮੈਂ ਦੱਸ ਦੇਣਾ ਕਲੀਅਰ, ਇਹ ਨਾ ਕਹਿਣ ਵੀ ਸਾਡੀ ਧੀ ਭੈਣ ਦੀ ਮਿੱਟੀ ਪੱਟਤੀ, ਸਾਡੇ ਜਵਾਈ ਦੀ ਮਿੱਟੀ ਪੱਟਤੀ। ਹੁਣ ਖਰਲਾ ਪਿੰਡ ਦੇ ਕਹਿੰਦੇ, ਤੂੰ ਕਹਿੰਦੇ ਕੈਪਟਨ ਨੂੰ ਮਿਲਣਾ ਸੀ। ਮੈਂ ਕਿਹਾ ਮੈਂ ਕਾਹਤੋਂ ਮਿਲਣਾ? ਮੈਂ ਤਾਂ ਆਪ ਰਾਜਿਆਂ ਦਾ ਰਾਜਾ, ਰੰਕਾਂ ਦਾ ਰੰਕ ਆ, ਮੈਨੂੰ ਨਹੀਂ ਮਿਲਣ ਦੀ ਲੋੜ, ਕਿਉਂਕਿ ਮੈਨੂੰ ਕਿਸੇ ਦੇ ਨਾਲ ਆਪਣੇ ਜਿਹੜੀ ਅਟੈਚਮੈਂਟ ਨਹੀਂ ਲੋੜ। ਮੈਂ ਨਿਰਪੱਖ ਬੰਦਾ, ਮੈਂ ਰੱਬ ਵਾਲਾ, ਮੈਂ 33 ਕਰੋੜ ਦੇਵੀ ਦੇਵਤਿਆਂ ਦਾ ਵੀ ਮਿੱਤ ਨਹੀਂ। ਮੈਨੂੰ ਨਹੀਂ ਕਿਸੇ ਨਾਲ ਚਾਹੀਦੀ, ਮੈਨੂੰ ਰੱਬ ਨਾਲ ਚਾਹੀਦੀ ਆ। ਰੱਬ ਇੱਕ ਸੱਚਾਈ ਆ, ਜਿਹੜਾ ਸੱਚਾਈ ਨਾਲ ਜੁੜਦਾ ਉਹ ਸਾਰੇ ਧਰਮਾਂ ਨਾਲ ਜੁੜਿਆ ਹੁੰਦਾ, ਸਾਰੇ ਲੋਕਾਂ ਨਾਲ ਜੁੜਿਆ ਹੁੰਦਾ, ਉਹਨੂੰ ਦਰਦ ਹੁੰਦਾ। ਇੱਥੇ ਨੌਜਵਾਨ ਨੂੰ ਕਹਿੰਦੇ ਸੱਦਿਆ, ਦੂਜਾ ਨੌਜਵਾਨ ਆਇਆ, ਉਹ ਮਰ ਗਿਆ, ਉਹਦੇ ਵਿੱਚ ਸੂਈ ਚੁੱਭੀ ਹੋਈ ਸੀ ਟੀਕੇ ਦੀ, ਡੋਜ਼ ਵੱਧ ਘੱਟ ਲੱਗ ਗਈ, ਉਹ ਮਾਰਿਆ ਗਿਆ, ਨਿੱਕੇ ਨਿੱਕੇ ਬੱਚੇ ਵਿਚਾਰੇ ਦੇ। ਜੇ ਆਪਾਂ ਨਹੀਂ ਗੱਲ ਚੱਕਦੇ ਹੋ, ਆ ਜਾ ਇੱਧਰ ਨੂੰ ਵੀ, ਡਰ ਲੱਗਦਾ, ਪਰੇ ਹੋ ਜਾ। ਫੇਰ ਆ ਵੀ ਗਿਆ ਬੰਦ ਕਰਕੇ ਐਨੂੰ। ਅੱਛਾ, ਉਹ ਮਾਰਿਆ ਗਿਆ। ਜੇ ਜ਼ੁਲਮ ਨੂੰ ਇਦਾਂ ਹੋਊ, ਜੇ ਉਹ ਘਰ ਉੱਜੜਿਆ, ਕੱਲ੍ਹ ਨੂੰ ਕਿਸੇ ਹੋਰ ਦਾ ਉੱਜੜੂ। ਦੋ ਘਰ ਤਾਂ ਉੱਜੜੇ ਨਾ, ਦੋਨੇ ਕੁੜਮਾਚਾਰੀਆਂ ਦਾ। ਤੇ ਕਿੱਥੋਂ ਫੇਰ ਨਸ਼ਾ ਬੰਦ ਹੋ ਗਿਆ? ਹੁਣ ਤੁਹਾਡੇ ਅੱਜ ਦੀਆਂ ਅਖਬਾਰਾਂ ਦੇਖ ਲਓ, ਤੁਹਾਡਾ ਆਪਣਾ ਮੁਲਾਜ਼ਮ ਕਿਲੋਆਂ ਦੇ ਵਿੱਚ ਨਸ਼ੀਲੇ ਪਦਾਰਥ, ਕਿਲੋਆਂ 'ਚ, ਜਿਹੜੇ ਕਰੋੜਾਂ ਅਰਬਾਂ ਦੀ ਕੀਮਤ ਆ, ਸਟੇਨ ਗੰਨਾਂ, 47, ਹੋਰ ਹਥਿਆਰ, ਬਾਹਰਲੀਆਂ ਕਰੰਸੀਆਂ, ਫੜੇ ਗਏ ਕਿ ਨਹੀਂ ਫੜੇ ਗਏ? ਇੱਥੇ ਕੁਲਦੀਪ ਚਾਹਲ ਹੁੰਦਾ ਸੀ ਐਸਐਸਪੀ ਹੁਸ਼ਿਆਰਪੁਰ ਦੇ ਵਿੱਚ। ਉੱਥੇ ਡੀਸੀ, ਐਸਐਸਪੀ, ਸੈਸ਼ਨ ਜੱਜ ਨੇ ਮੀਟਿੰਗ ਕੀਤੀ, ਰੈਲੀ ਕੱਢੀ ਲੋਕਾਂ ਦੇ ਨਿਆਣੇ ਲੈ ਕੇ ਸਕੂਲਾਂ 'ਚ ਨਸ਼ਿਆਂ ਦੇ ਵਿਰੁੱਧ। ਇਹ ਫਾਰਮੈਲਟੀਆਂ ਨਾ ਮੈਂ ਕਿਹਾ ਕਰੋ। ਮੈਂ ਟਾਈਮ ਰੱਖਿਆ ਐਸਐਸਪੀ ਨਾਲ, ਮੈਂ ਸੋਮਵਾਰ ਨੂੰ ਗਿਆ ਐਸਐਸਪੀ ਕੋਲ, ਕੁਲਦੀਪ ਚਾਹਲ ਕੋਲ। ਗੱਲ ਕਰਦੀ ਕਰਦੀ ਮਾਹੌਲ ਬਦਲ ਗਿਆ। ਐਸਐਸਪੀ ਕਹਵੇ ਖਰੇ ਮੈਂ ਹਾਈ ਫਾਈ ਆ, ਇਹਨਾਂ ਮੈਂ ਕਿੱਦਾਂ ਗੱਲ ਕਰਾਂ? ਫਿਰ ਮੈਂ ਗੱਲ ਸੁਣ ਲਓ ਮੇਰੀ, ਤੁਸੀਂ ਨਸ਼ਿਆਂ ਨਾਲ ਕੀਤਾ, ਟਾਈਮ ਖਰਾਬ ਕੀਤਾ, ਪਬਲਿਕ ਨੂੰ ਇੱਦਾਂ ਕੀਤਾ। ਤੂੰ ਮੈਨੂੰ ਇਹ ਦੱਸ, ਐਸਐਸਪੀ ਨੂੰ ਕਿਹਾ, ਕਿੰਨੇ ਪੁਲਿਸ ਮੁਲਾਜ਼ਮ ਨਸ਼ਾ ਪੀਂਦੇ ਆ ਤੇ ਜਾਂ ਜਿਹੜੇ ਵੇਚਦੇ ਆ, ਕਿੰਨੇ ਜੇਲ੍ਹਾਂ 'ਚ, ਕਿੰਨਿਆਂ ਤੇ ਮੁਕੱਦਮੇ ਆ? ਚੁੱਪ ਕਰ ਗਿਆ ਐਸਐਸਪੀ। ਉਹ ਫੇਰ ਲੱਗਾ ਕਰਨ। ਫੇਰ ਮੈਂ ਕਿਹਾ ਗੱਲ ਸੁਣ ਮੇਰੀ, ਡੀਜੀਪੀ ਨਹੀਂ ਉਹ ਪੰਜਾਬ ਦਾ ਕੰਮ ਕਰ ਸਕਦਾ ਜਾਂ ਪੂਰੇ ਕਿਸੇ ਵੀ ਸੂਬੇ ਦਾ ਕੰਮ ਕਰ ਸਕਦਾ ਡੀਜੀਪੀ, ਜੋ ਮੈਂ ਕਰ ਦਿੰਦਾ।
ਉਹਨੇ ਥੋੜੀ ਹੋਰ ਤਰ੍ਹਾਂ ਰੰਜਿਸ਼ ਰੱਖੀ, ਹੋਰ ਰੱਖੀ। ਚਲੋ ਮੁੜ ਕੇ ਮੇਰੇ ਗੰਨੇ ਹੀ ਵਾਹ ਕੇ ਲੱਖ ਰੁਪਈਆ ਰਿਸ਼ਵਤ ਲਈ ਗਈ। ਹਰਿਆਣਾ ਥਾਣਾ ਤੇ ਵਿੱਚ ਹੀ ਇਹੋ ਐਸਐਸਪੀ ਨੂੰ ਕਹਿੰਦੇ ਦਿੱਤਾ, ਮੁੜ ਕੇ 60,000 ਨਾਲ ਪਾ ਕੇ ਕੋਈ ਪਰਚਾ ਨਹੀਂ ਕੱਟਿਆ। ਆਹ ਕਾਨੂੰਨ ਆ। ਮੁੜ ਕੇ ਕੈਪਟਨ ਕਹਿੰਦਾ ਸੀ ਮੈਂ ਕਰੂੰਗਾ, ਉਹਨੇ ਵੀ ਕੁਛ ਨਹੀਂ ਕੀਤਾ ਅਜੇ ਤਾਈਂ। ਅਖਬਾਰਾਂ 'ਚ ਖਬਰਾਂ ਛਪੀਆਂ, ਪੱਤਰਕਾਰਾਂ ਨੇ ਫੋਟੋਆਂ ਲਾਈਆਂ, ਹੋਈ ਗੱਲ। ਹੁਣ ਨਸ਼ਿਆਂ ਦਾ ਕਾਰੋਬਾਰ ਉਦਾਂ ਹੀ ਆ, ਨਸ਼ੇ ਮਹਿੰਗੇ ਹੋ ਗਏ। ਬਾਰਡਰ ਦੇ ਨਾਲ ਨਾਲ ਸਾਰੇ ਨਸ਼ੇ ਜਿਹੜੇ ਛੋਟੀ ਉਮਰ ਦੇ ਆ, 12 12 14 14 ਸਾਲ ਤੋਂ ਵੀ ਥੱਲੇ ਦੀ ਉਮਰ ਤੇ ਨਸ਼ੇ ਲੱਗ ਗਏ। ਉਹਨਾਂ ਦਾ ਕੰਮ ਆ ਕਿਲੋਮੀਟਰ ਲੰਘਾ ਦਿਓ, 2 ਕਿਲੋਮੀਟਰ ਲੰਘਾ ਦਿਓ। ਜੇ ਕਿਸੇ ਦਾ 20,000 ਦਾ ਨਸ਼ਾ ਆ, ਉਹਦੇ ਵਿੱਚੋਂ ਅੱਧਾ ਕੱਢ ਕੇ ਰੱਖ ਲੈਂਦੇ ਆ, ਉਹਨੂੰ ਫੜਾ ਦਿੰਦੇ ਆ ਉਹਨਾਂ ਲੰਘਾਉਣ ਲਈ, ਉਹ ਪੀ ਲੈਂਦੇ ਆ, ਉਹਨੂੰ ਵੇਚ ਲੈਂਦੇ ਆ। ਉਹ ਲੋਕਾਂ ਦਾ ਤਾਂ ਕਾਰੋਬਾਰ ਹੀ ਬਣਵਾਤਾ ਤੁਸੀਂ, ਕੋਈ ਕੰਮ ਕੀਤਾ ਨਹੀਂ ਕਰਕੇ ਰਾਜੀ। ਆ ਬੰਦੇ ਆ, ਮੇਰੇ ਨਾਲ ਸਵੇਰ ਦਾ ਇੱਧਰ ਨੂੰ ਆਇਆ ਆ। ਇਹ ਦੇਖੋ ਨੱਠ ਭੱਜ ਕਿੰਨੀ ਕਰਨੀ ਪੈਂਦੀ ਆਪਾਂ ਕਿਰਤੀ ਬੰਦਿਆਂ ਨਾਲ ਵੀ ਦੂਜਿਆਂ ਨਾਲ। ਬਾਕੀ ਉੱਥੇ 8-10 ਜਣੇ ਹੋਰ ਰਸਤੇ 'ਚ ਬੈਠੇ ਹੋ ਸੀਗੇ, ਉਹ ਨਸ਼ੀਰਬਾਦੀ ਸੀਗੀ। ਇੱਕ ਜ਼ਿਮੀਂਦਾਰ ਕੰਮ ਦੇ ਵਿੱਚ ਫਸਿਆ ਆ। ਹੁਣ ਆਹ ਸਕੂਟਰ ਵੀ ਮੈਂ ਆਪਣੇ ਤੇ ਕੰਮ ਕਰਦਾ ਰਿਹਾ, ਜੇ ਮੇਰੀ ਕਾਰ ਚੱਲ ਗਈ, ਸਟੈਂਡ ਹੈ ਨਹੀਂ, ਮੁੜ ਕੇ ਫੇਰ ਇਹਨੂੰ ਚਾਲੂ ਕੀਤਾ। ਚਲੋ ਮੋਟਰਸਾਈਕਲ ਵਾਲੋਂ ਕਿਤੇ ਉਰੇ ਪਰੇ ਗਏ, ਢੇਰ ਦੇ ਹੀ ਦੋ ਬੋਰੇ ਰੱਖ ਲੈਂਦਾ, ਕੋਈ ਹੋਰ ਕੰਮ ਕਰਦਾ। ਓਏ ਅਸੀਂ ਤੇ ਇੱਕ ਡੰਗਰਾਂ ਨਾਲੋਂ ਵੀ ਵਾਧੂ ਫਾਹੇ ਆਏ ਆ। ਦੂਜਾ ਮਾਨਸਿਕ ਤੌਰ ਤੇ ਏਡੇ ਬੋਝ ਆ, ਦਿਮਾਗੀ ਤੌਰ ਤੇ ਬੋਝ ਆ, ਦਿਲ ਤੇ ਬੋਝ ਆ, ਸਰੀਰ ਤੇ ਬੋਝ ਆ, ਤਨ ਮਨ ਸਾਰਾ ਨੂੜਿਆ ਪਿਆ। ਅਫਸਰ ਫੋਨ ਹੀ ਨਹੀਂ ਚੱਕਦੇ 4-4 ਦਿਨ। ਹੁਣ ਮੈਨੂੰ ਇਸ ਚੀਜ਼ ਦਾ ਸਪਸ਼ਟੀਕਰਨ ਦਵੇ, ਜੱਜ ਵੀ ਦੇਣ ਬਈ ਕੱਲਾ ਮੁਨਸ਼ੀ ਉਹਨੂੰ ਚੱਕ ਕੇ ਪੱਖੇ ਨਾਲ ਟੰਗ ਸਕਦਾ? ਕਿਹੜਾ ਦੁਨੀਆ ਦਾ ਇਨਸਾਨ ਕਹਿ ਦੂਗਾ, ਕਿਹੜੀ ਦੁਨੀਆ ਦੀ ਜਾਂਚ ਏਜੰਸੀ ਕਹਿ ਦੂ ਕੱਲੇ ਮੁਨਸ਼ੀ ਨੇ ਇਦਾਂ ਦੀ ਕਰਤੂਤ ਕੀਤੀ ਤੇ ਬਾਕੀ ਸਾਲੇ ਸੁੱਤੇ ਹੋ ਸੀਗੇ ਥਾਣੇ ਦੇ ਵਿੱਚ? ਬਾਕੀ ਥਾਣੇ ਦੇ ਵਿੱਚ ਮੁਲਾਜ਼ਮਾਂ ਦੀ ਗ੍ਰਿਫਤਾਰੀ ਹੋਵੇ, ਜੇ ਐਸਐਚਓ ਵਿੱਚ ਹੈਗਾ ਉਹਦੀ ਵੀ ਗ੍ਰਿਫਤਾਰੀ ਹੋਵੇ। ਇਹ ਨਹੀਂ ਲਾਈਨ ਹਾਜ਼ਰ ਕਰਕੇ ਸਰ ਗਿਆ ਤੇ 4 ਦਿਨ ਤੁਸੀਂ ਡਰਾਮਾ ਕਰੋਗੇ, ਮੁੜ ਕੇ ਗੱਲ ਫੇਰ ਠੰਡੀ ਰਹਿ ਗਈ। ਜੇ ਡੀਐਸਪੀ ਵੀ ਵਿੱਚ ਹੈਗਾ, ਉਹਦੇ ਤੇ ਵੀ ਨਾਲ ਮੁਕੱਦਮਾ ਦਰਜ ਹੋਵੇ। ਮੈਂ ਕਹਿੰਦਾ ਜੇ ਐਸਐਸਪੀ ਵੀ ਹੈਗਾ, ਉਹਦੇ ਤੇ ਵੀ ਪਰਚਾ ਦਰਜ ਹੋਵੇ। ਕਲੀਅਰ ਗੱਲ ਇਹੋ। ਬਾਕੀ ਇੱਕ ਹੋਰ ਗੱਲ ਸੁਣ ਲਓ, ਜਿੱਦਣ ਸੁਪਰੀਮ ਕੋਰਟ ਦਾ ਜੱਜ ਹੁਸ਼ਿਆਰਪੁਰ ਚ ਆਇਆ ਸੀ ਕੋਈ ਸਾਲ ਪਹਿਲਾਂ, ਉਦੋਂ ਇੱਕ ਐਸਐਚਓ ਨੇ ਮੈਨੂੰ ਕਿਹਾ, ਜਸਵੀਰ, ਆਹ ਜੱਜ ਸਾਹਿਬ ਨਾਲ ਕਰਦੇ ਸੁਪਰੀਮ ਕੋਰਟ ਦੇ ਨਾਲ ਗੱਲ। ਇੱਕ ਪਰਦੇ 'ਚ ਗੱਲ ਕਹੀ, ਉਸ ਐਸਐਚਓ ਦਾ ਨਾਂ ਗੁਪਤ ਰੱਖਣਾ ਕਿ ਉਹਨੂੰ ਪਤਾ ਸੀ ਇਹ ਕਿੱਦਾਂ ਦਾ ਬੰਦਾ, ਇੰਨਾ ਵੀ ਪਤਾ ਸੀ। ਸੁਖਚੈਨ ਸਿੰਘ ਗਿੱਲ ਨੇ, ਐਸਐਸਪੀ ਨੇ ਮੈਨੂੰ ਕਿਹਾ, ਤੈਨੂੰ ਸੁਪਰੀਮ ਕੋਰਟ ਦੇ ਜੱਜ ਨਾਲ ਮੈਂ ਮਿਲਾਉਣਾ। ਉਹਨੇ ਵੱਖਰਾ ਕਿਹਾ ਸੀ ਆਪਣੇ ਗਨਮੈਨ ਸਾਹਮਣੇ, ਕਹਿੰਦਾ ਉੱਥੇ ਲਾਅ ਕਾਲਜ ਪਹੁੰਚਦਾ। ਮੈਂ ਲਾਅ ਕਾਲਜ ਗਿਆ, ਡੀਸੀ ਨਾਲ ਵੀ ਸੀਗੀ, ਏਡੀਸੀ ਨਾਲ, ਐਸਡੀਐਮ, ਏਡੀਸੀ ਸਾਰੇ ਪਤਾ, ਸੱਜਣ ਮਿੱਤਰ ਹੈਗੇ ਆ, ਪਤਾ ਬੰਦਾ ਵਧੀਆ। ਉਹਨਾਂ ਨਾਲ ਮੈਂ ਚੱਲ ਕੇ ਅੰਦਰ ਚੱਲ ਗਿਆ, ਨਾਲ ਇੱਕ ਬੰਦਾ ਹੋਰ ਸੀ, ਲੰਬੜਦਾਰ ਹੋਰ ਗਏ। ਉੱਥੇ ਇੱਕ ਐਸਐਚਓ ਨੇ ਮੈਨੂੰ ਚੱਕ ਕੇ ਬਾਹਰ ਲੈ ਆਂਦਾ ਵੀ ਤੂੰ ਕੀ ਕਰਨਾ? ਦੱਸ ਮੈਂ ਕੀ ਕਰਨਾ? ਮੈਂ ਤਾਂ ਹੋਰ ਦੇਸ਼ਾਂ ਲੈਵਲ ਦੇ ਮਸਲੇ ਕਰਨੇ ਸੀ, ਜਿਹੜਾ ਅਪਰਾਧ ਹਿੰਦੁਸਤਾਨ ਪਾਕਿਸਤਾਨ ਦਾ ਪੂਰਾ ਅੰਤਰਰਾਸ਼ਟਰੀ ਪੱਧਰ ਦਾ ਉਹ ਫੈਲਾਂ ਦਾ ਸੀ, ਉਹ ਗੱਲ ਕਰਨੀ। ਫਾਈਲ ਤਾਂ ਮੈਂ ਸੈਸ਼ਨ ਜੱਜ ਨੂੰ ਦੇਤੀ, ਹੁਣ ਬਾਈਕੋਟ ਸੁਪਰੀਮ ਕੋਰਟ ਨੂੰ ਭੇਜਤੀ ਆ। ਮੈਂ ਗੱਲ ਲੰਬੀ ਤਾਂ ਕਰਦਾ, ਇਹ ਸਾਰਾ ਸਾਲਾ ਤਾਣਾ ਬਾਣਾ ਹੀ ਉਲਝ ਕੇ ਰਹਿ ਗਿਆ ਆ।
ਉਹਦੇ ਵਿੱਚ ਫਿਰ ਮੈਂ ਕਿਸੇ ਬੰਦੇ ਨੂੰ ਕਿਹਾ, ਜੇ ਨਵੀਂ ਟੈਕਨੋਲੋਜੀ ਆ, ਇਹਨਾਂ ਜੁੜੀਏ, ਇਹਦਾ ਚੰਗਾ ਲਾਭ ਲਈਏ। ਜੇ ਨੌਜਵਾਨ ਪੀੜ੍ਹੀ ਨਵੀਂ ਆ ਜਿਹੜੀ ਆ ਸੂਚਨਾ ਟੈਕਨੋਲੋਜੀ ਤੇ ਐਵੇਂ ਗੇਮਾਂ ਖੇਡਦੀ, ਪੁੱਠੇ ਸਿੱਧੇ ਕੰਮ ਕਰਦੀ ਆ, ਜੇ ਉਹ ਜੁੜ ਜਾਣ ਇਸ ਨਾਲ, ਮੇਰੀ ਸੋਚ ਨਾਲ, ਮੇਰੇ ਵਿਚਾਰਾਂ ਨਾਲ, ਮੇਰੇ ਨਾਲ ਕਿੱਤੇ ਨਾਲ ਕੰਮ ਮਿਲਾਉਣ। ਇੱਕ ਬੰਦੇ ਨੇ ਕਿਹਾ, ਇਹ ਤਾਂ ਅੱਜ ਕੱਲ੍ਹ ਉਲਟ ਪੁਲਟ ਕੰਮ ਰਹਿ ਗਿਆ, ਇਹ ਤਾਂ ਆਸ਼ਕੀ ਟਾਈਪ ਰਹਿ ਗਏ, ਨਸ਼ੀਲੇ ਪਦਾਰਥ ਇੱਥੋਂ ਭੇਜਣੇ, ਇੱਥੇ ਭੇਜਣੇ, ਕੋਰਟ ਵਰਲਡ 'ਚ ਰਹਿ ਗਏ, ਸਾਰਾ ਇੱਧਰ ਨੂੰ ਜੁੜੀ ਹੋਆ ਕਿੱਥੇ। ਫੇਰ ਉੱਥੇ ਦੀਆਂ ਮੁਲਾਜ਼ਮਾਂ ਨੇ ਵੀ ਕਈਆਂ ਨੇ, ਕਿਉਂ ਸੁਪਰੀਮ ਕੋਰਟ ਦਾ ਜੱਜ ਆਇਆ ਸੀ, ਆਲੇ ਦੁਆਲੇ ਸਾਰੀ ਫੋਰਸ ਸੀਗੀ, ਉਹਨੇ ਵੀ ਕਿਹਾ ਸਾਨੂੰ ਬਹੁਤ ਤੰਗ ਕਰਦੇ ਆ ਪੁਲਿਸ ਵਾਲੇ, ਸਾਡਾ ਜੀਣਾ ਹਰਾਮ ਆ, ਸਾਡਾ ਰਖੇਲਾਂ ਨਾਲੋਂ, ਸਾਡਾ ਕੰਜਰੀਆਂ ਨਾਲੋਂ ਭੈੜਾ ਹਾਲ ਕਰਦੇ ਆ। ਫਿਰ ਮੈਂ ਗੱਲ ਕਈ ਵਾਰ ਮੱਠੀ ਮੱਠੀ ਅੰਦਰ ਚੱਕੀ ਬਈ ਸਮਾਜ ਦੇ ਵਿੱਚ ਇਹ ਚੀਜ਼ ਨੂੰ ਹਲੇ ਨਾ ਨੰਗਾ ਕੀਤਾ ਜਾਵੇ, ਕਿਉਂ ਜ਼ਿਆਦਾ ਜੇ ਖਿਲਾਰਾ ਪੈ ਜਾਏ ਉਹਨੂੰ ਫਿਰ ਬਿਲਕੁਲ ਹੀ ਖਤਮ ਕਰ ਦੇਣਾ ਚਾਹੀਦਾ, ਫਿਰ ਨਾ ਉਹਨਾਂ ਜ਼ੁਲਮ ਵਧੇ। ਦਿੱਲੀ ਦੇ ਵਿੱਚ ਇਦਾਂ ਦੀ ਗੱਲ ਹੋਈ, ਸਾਰੇ UNO ਦਾ ਜਨਰਲ ਸਕੱਤਰ ਨੇ ਵੀ ਇਹ ਗੱਲ ਦਾ ਨੋਟਿਸ ਲਿਆ, ਸਾਰੇ ਮੁਲਕ 'ਚ ਬੇਇੱਜ਼ਤੀ ਹੋ ਗਈ, ਉਹਦਾ ਮਸਲਾ ਫੇਰ ਨਹੀਂ ਹੱਲ ਹੋਇਆ, ਫਿਰ ਉਹਦੇ ਤਾਂ ਅਪਰਾਧ ਚੱਲੀ ਜਾਂਦਾ। ਉਹਦੇ ਵਿੱਚ ਜਿਹੜੇ SHO ਆ, ਹੁਣ ਸੁਪਰੀਮ ਕੋਰਟ ਦਾ ਜੱਜ ਮੌਜੂਦਾ JS ਖੈਰ, ਹਾਈ ਕੋਰਟ ਦੇ ਜੱਜ ਸੁਣ, ਇੱਕ ਹਾਈ ਕੋਰਟ ਦਾ ਮੌਜੂਦਾ ਜੱਜ ਦਿੱਤਾ ਜਾਵੇ ਮੈਨੂੰ, ਇੱਕ ਸੁਪਰੀਮ ਕੋਰਟ ਦਾ ਮੌਜੂਦਾ ਜੱਜ ਦਿੱਤਾ ਜਾਵੇ। ਜਿਹੜੇ ਪੁਲਿਸ ਦੇ ਵਿੱਚ ਅਫਸਰ ਆ ਉਹ ਮੈਂ ਆਪਣੀ ਮਰਜ਼ੀ ਨਾਲ ਲਾਊਂਗਾ, ਜਿਹੜੇ ਚੰਗੇ ਅਫਸਰ ਆ ਤੇ ਚੰਗੇ ਮੁਲਾਜ਼ਮ ਲਾਊਂਗਾ। ਸਾਰਾ ਕੁਝ ਨੰਗਾ ਕਰਕੇ ਬਿਲਕੁਲ ਕਲੀਅਰ ਸਮਾਜ ਦੇ ਮੂਹਰੇ ਰੱਖ ਦੂੰਗਾ। ਜੇ ਜੰਗ ਛਿੜੀ ਆ, ਕੋਈ ਕਿਸੇ ਦੀ ਚਿੜੀ ਵੱਲ ਵੀ ਅੱਖ ਨਹੀਂ ਫੜ ਕੇ ਦੇਖੂਗਾ। ਕਹਿੰਦੇ ਕੁੜੀਆਂ ਚਿੜੀਆਂ, ਕੋਈ ਕਿਸੇ ਦੀ ਚਿੜੀ ਵੱਲ ਨੂੰ ਵੀ ਅੱਖ ਨਹੀਂ ਫੜ ਕੇ ਦੇਖੂਗਾ, ਜਿੱਥੇ ਮਰਜ਼ੀ ਸੁਰੱਖਿਅਤ ਤੁਰੀਆਂ ਫਿਰਨਗੀਆਂ। ਬਾਹਰਲੇ ਦੇਸ਼ਾਂ 'ਚ ਇੱਧਰ ਓਏ, ਇੱਧਰ ਆਓ ਨਿਆਣਿਓ, ਇੰਨੇ ਇੰਨੇ ਬੱਚੇ ਵੀ ਆਪਣਾ ਫੋਨ ਕਰ ਦੇਣ, ਕੋਈ ਤੰਗ ਕਰਦਾ, ਬਾਹਰਲੇ ਵਿਦੇਸ਼ਾਂ ਦੇ ਵਿੱਚ ਮਿੰਟ 'ਚ ਪੁਲਿਸ ਪਹੁੰਚ ਜਾਂਦੀ ਆ, 5-7 ਮਿੰਟਾਂ 'ਚ। ਇੱਥੇ 5-5 ਮਹੀਨੇ ਨਹੀਂ ਪੁਲਿਸ ਪਹੁੰਚਦੀ ਟਾਈਮ ਨਾਲ, ਕੋਈ ਫੋਨ ਹੀ ਨਹੀਂ ਚੱਕਦਾ। ਨੌਕਰੀਆਂ ਮਿਲੀਆਂ ਆ, ਹੁਣ ਕਿੱਥੋਂ ਇਹਨਾਂ ਤੋਂ ਨਸ਼ੀਲੇ ਪਦਾਰਥ ਆਉਂਦੇ ਆ, ਕਿੱਥੋਂ ਆਉਂਦਾ? ਕਿਹੜਾ ਜ਼ੁਲਮ ਆ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ ਪ੍ਰਫੁੱਲਤ ਹੋਣ ਦਿਆ? ਸਾਰੇ ਤਰ੍ਹਾਂ ਦੇ ਜ਼ੁਲਮ ਪ੍ਰਫੁੱਲਤ ਆ, ਇੱਥੇ ਕੋਈ ਨਹੀਂ ਗੱਲ ਕਰ ਰਿਹਾ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਇਹ ਗੱਲ ਸੁਣ ਲੈ, ਖਾਸ ਕਰਕੇ ਇਹ ਵੀਡੀਓ ਤੇਰੇ ਤੱਕ ਵੀ ਪਹੁੰਚ ਜਾਂਦੀ ਆ, DGP ਤੱਕ ਵੀ ਪਹੁੰਚਦੀ ਆ। ਨਾ ਹੋਊ ਤਾਂ ਮੈਂ ਫੋਨ ਕਰਕੇ ਵੀ ਕਰ ਲੈਣਾ, ਪਰ ਨਹੀਂ, ਮੈਂ ਖੁਦ ਰਾਜਿਆਂ ਦਾ ਰਾਜਾ, ਰੰਕਾਂ ਦਾ ਰੰਕਾ, ਬਿਨਾਂ ਵਰਦੀ ਦੇ ਸਿਪਾਹੀ ਆ। ਇਹਨੇ ਵਰਦੀ ਕਲੰਕਿਤ ਕਰਤੀ ਆ। 65 ਪੈਸੇ ਇਨਾਮ ਰੱਖਿਆ ਮੈਂ ਇੱਕ ਸਿਪਾਹੀ ਤੋਂ ਲੈ ਕੇ DGP ਤੱਕ। ਠੀਕ ਆ, ਕਰੋ ਇਨਸਾਫ ਨੂੰ ਪ੍ਰਗਟ। ਤੁਸੀਂ ਭ੍ਰਿਸ਼ਟ ਇੰਨੇ ਹੋ ਗਏ ਹੋ ਆ, ਦੁਕਾਨਾਂ ਨੂੰ ਕਿਲੋ ਕਿਲੋ ਮੀਟ ਖਾ ਲੈਣਾ, ਚਾਰ ਚਾਰ ਬੋਤਲਾਂ ਸ਼ਰਾਬ ਦੀਆਂ ਪੀ ਜਾਣੀਆਂ, ਫੀਮ ਭੁੱਕੀਆਂ ਡੋਡੇ ਤੁਸੀਂ ਸਮੈਕਾਂ ਆਪ ਪੀਂਦੇ ਆ, ਫੇਰ ਸਾਲੇ ਤੁਸੀਂ ਗਲਤ ਕੰਮ ਹੀ ਕਰਨੇ ਆ, ਹੋਰ ਕੀ ਕਰਨਾ? ਔਨ ਘੁਮਾ ਮਾੜਾ ਜਿਹਾ। ਉਹ ਦੇਖੋ, ਕੁੜੀਆਂ ਵੀ ਸੁਣਦੀਆਂ, ਨਿੱਕੀ ਨਿੱਕੀਆਂ ਸੁਣਦੀਆਂ ਨਾ ਸਾਰੀਆਂ। ਸਾਰੇ ਲੋਕ ਦੁਖੀ ਆ। ਜੇ ਵਿੱਚ ਬੰਦਿਆਂ ਨੇ ਕਿਸੇ ਨੇ ਗੱਲ ਕੀਤੀ, ਮੁਲਾਜ਼ਮਾਂ ਨੇ, ਬਈ ਸਾਨੂੰ ਜਿਹੜੀਆਂ ਸਪਾਰਟਨਾਂ ਪੁਲਿਸ ਦੇ ਵਿੱਚ ਭਰਤੀ ਹੋਈਆਂ ਜਾਂ ਇਹ ਸਬ ਇੰਸਪੈਕਟਰ ਰੈਂਕ ਦੀਆਂ ਵੀ ਆ, ਸਾਨੂੰ ਤੰਗ ਕਰਦੇ ਅਫਸਰ, ਇੱਥੋਂ ਲਾਈਨ ਹਾਜ਼ਰ ਕਰ ਦਿਆਂਗੇ, ਉੱਧਰ ਬਦਲ ਦਿਆਂਗੇ, ਇੰਨੇ ਕਿਲੋਮੀਟਰ ਦੇ ਪਰੇ ਕਰ ਦਿਆਂਗੇ, ਉਹ ਬੋਲਦੀਆਂ ਨਹੀਂ। ਮੈਂ ਕਿਹਾ ਨਹੀਂ, ਇਹ ਜਿਹੜੇ SHO ਆ ਉਹ ਵੀ ਡਰਦੇ ਆ, ਲਾਈਨ ਹਾਜ਼ਰ ਨਾ ਕਰ ਦੇਣ, ਕਿਤੇ ਉਰੇ ਪਰੇ ਨਾ ਕਰ ਦੇਣ। ਉਹ ਵੀ ਨਹੀਂ, ਜਿੱਦਾਂ ਉੱਤੇ ਇਹਨਾਂ ਦੇ ਜਿਹੜੇ ਵੱਡੇ ਬੌਸ ਆ ਚਲਾ ਰਹੇ, ਉੱਦਾਂ ਚੱਲ ਰਿਹਾ।
ਜੇ ਮੈਨੂੰ ਭਰਤੀ ਕੀਤਾ ਹੋਵੇ ਨਾ ਇੱਕ ਸਿਪਾਹੀ ਵੀ, ਤਾਂ ਮੈਂ ਸਾਰਾ ਇਹਨਾਂ ਸੁਧਾਰ ਕੇ ਰੱਖ ਦਿਆਂ। ਸੂਚਨਾ ਨਾ ਸਿਪਾਹੀ ਨੇ ਪੂਰੀ ਸੱਚੀ ਦੇਣੀ, ਨਾ ਡੀਜੀਪੀ ਨੇ ਦੇਣੀ। ਸਾਡੀ ਜੀ ਇਨਵੈਸਟੀਗੇਸ਼ਨ 'ਚ ਵਿਘਨ ਪੈ ਜੂ, ਐ ਪੈ ਜੂ। ਕਾਹਦਾ ਸਾਲਾ ਵਿਘਨ ਪੈ ਜੂ? ਤੁਸੀਂ ਕਹਿੰਦੇ ਸੀ ਇਹ ਮਰੀ, ਆਤਮ ਹੱਤਿਆ ਕੀਤੀ ਹੈ, ਲੋਕਾਂ ਨੇ ਕਿਹਾ ਨਹੀਂ ਮਰੀ, ਤੁਸੀਂ ਮਾਰ ਕੇ ਟੰਗੀ ਆ। ਲੋਕਾਂ ਨੇ ਕੱਢ ਕੇ ਰਹਿ ਨਹੀਂ ਰੱਖਦੀ ਜਾਂਚ, ਕਿਹੜਾ ਜਾਂਚ ਵਿਘਨ ਪੈ ਗਿਆ? ਇਹ ਗੱਲਾਂ ਬੰਦ ਕਰ ਦਿਓ ਬਈ ਜਾਂਚ ਵਿਘਨ ਪੈ ਜੂ, ਸਾਡਾ ਖਜ਼ਾਨਾ ਖਾਲੀ ਆ, ਵਿਕਾਸ ਨਹੀਂ ਹੁੰਦਾ। ਆ ਕੰਜਰਪੁਣੇ ਦਾ ਵਿਕਾਸ ਬੜਾ ਹੋਣ ਦਿਆ, ਨਸ਼ੀਲੇ ਪਦਾਰਥਾਂ ਦਾ ਵਿਕਾਸ ਬੜਾ ਹੋਣ ਦਿਆ। ਇਹ ਕਿਹਦੀ ਸਹਿਮਤੀ ਨਾਲ ਹੁੰਦਾ? ਫੇਰ ਸਰਕਾਰਾਂ ਦਾ ਫਰਜ਼ ਇਹ ਨਹੀਂਗਾ ਬਈ ਤੁਸੀਂ ਉਹ ਬੇਅੰਤ ਸਿੰਘ ਦਾ ਜਿਹੜਾ ਪੋਤਾ ਕੀ ਆ, ਕੁੜੀ ਆ, ਬਿੱਟੂ ਬੁੱਟੂ ਐਮਪੀ ਉਂਪੀ ਜਿਹਾ, ਜਿਹਨਾਂ ਨਾਲ ਸਖਤੀ ਨਾਲ ਨੌਜਵਾਨਾਂ ਨੂੰ ਨਜਿੱਠਿਆ ਜਾਊਗਾ। ਸਾਲਿਓ ਫੜ ਫੜ ਕੇ ਐਵੇਂ ਅੱਤਵਾਦੀ ਬਣਾ ਦੇ, ਤੇਰੇ ਬੁੜੇ ਦਾ ਰਾਜ ਆ। ਸਾਲਾ ਮੁੱਖ ਮੰਤਰੀ ਮਰ ਗਿਆ ਕਿ ਨਹੀਂ ਕੁੱਤੇ ਦੀ ਮੌਤ ਤੇ? ਜਿੰਨੀ ਇੱਕ ਮੁੱਖ ਮੰਤਰੀ ਦੀ ਕੀਮਤ ਆ, ਉਨੀ ਇੱਕ ਆਮ ਨਾਗਰਿਕ ਦੀ ਵੀ ਆ। ਇਹ ਭੁੱਲ ਜਾਓ, ਜਿੰਨੀ ਇੱਕ ਐਮਪੀ ਦੀ ਆ, ਓਨਾ ਵੱਧ ਨਾਗਰਿਕ ਦੀ ਕੀਮਤ ਆ। ਤੁਸੀਂ ਸਾਲਿਓ ਦੱਲਿਓ ਜਿਹਨੂੰ ਮਰਜ਼ੀ ਠੋਕ ਦਿਓ ਥਾਣਿਆਂ ਦੇ ਵਿੱਚ, ਜਿਹਨੂੰ ਮਰਜ਼ੀ ਮੁਕੱਦਮੇ ਪਾ ਦਿਓ। ਇਹ ਭੈਣ ਚੋ ਕੰਜਰਪੁਣੇ ਦਾ ਕਾਨੂੰਨ ਆ, ਕੰਜਰਪੁਣੇ ਦਾ ਸੰਵਿਧਾਨ ਆ। ਹਰ ਇੱਕ ਨੂੰ ਬਰਾਬਰ ਸੁਰੱਖਿਆ ਦਾ ਹੱਕ ਆ, ਹਰ ਇੱਕ ਲਈ ਬਰਾਬਰ ਕਾਨੂੰਨ ਸੰਵਿਧਾਨ ਆ। ਤੁਸੀਂ ਤਾਂ ਭੈਣ ਚੋ ਕਾਨੂੰਨ ਨੂੰ ਵੀ ਕੰਜਰ ਘਾਟ ਬਣਾ ਕੇ ਰੱਖਤਾ। ਇਹਦੇ ਲਈ ਜਿੰਨੇ ਲੋਕ ਆ ਉੱਠੋ, ਜੇ ਸਮਝਦੇ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਸਾਰਿਆਂ ਦੀਆਂ, ਤੇ ਫੇਰ ਅੱਜ ਉੱਠੋ। ਥਾਣਾ, ਉੱਥੇ ਥਾਣੇ ਨੂੰ ਤਾਂ ਅੱਗ ਲੱਗ ਜਾਣੀ ਚਾਹੀਦੀ। ਜੇ ਨਸ਼ਾ ਸੀਗਾ ਵਿਕਦਾ, ਪਿੰਡ ਵਾਲਿਆਂ ਨੇ ਸਾਰਿਆਂ ਨੇ ਕਿਹਾ ਵੀ ਆਪਾਂ ਮਾਰਤਾ, ਤੇ ਪੁਲਿਸ ਨੇ ਭਰੋਸਾ ਦਿੱਤਾ ਵੀ ਤੁਹਾਡੇ ਤੇ ਪਰਚਾ ਨਹੀਂ ਕਰਾਂਗੇ। ਮੁੜ ਕੇ ਉਹਨੀ ਕੀਤੀ ਆਪਾਂ ਲਾਸ਼ ਨਹੀਂ ਫੂਕਣੀ, ਫੇਰ ਹੀ ਪਰਚਾ ਵੀ ਕਰਤਾ। ਇਹ ਤਾਂ ਭੈਣ ਚੋ ਆਟੇ ਦੇ ਦੀਵਿਆਂ ਵਾਲੀ ਗੱਲ ਹੋ ਗਈ ਪੁਲਿਸ ਦੀ। ਕਾਨੂੰਨ ਕੀ ਆ, ਜਿੱਧਰ ਨੂੰ ਮਰਜ਼ੀ ਮੋੜ ਲਓ। ਉਹ ਕਾਨੂੰਨ ਤੇ ਤਲਵਾਰ ਦੀ ਧਾਰ ਵਾਂਗੂ ਸਿੱਧਾ ਚਾਹੀਦਾ, ਜਿੱਧਰ ਨੂੰ ਮਰਜ਼ੀ ਹੋ ਜਾਏ। ਮੈਨੂੰ ਇੱਥੇ ਐਸਡੀਐਮ ਕਹਿੰਦਾ ਉਹਨੇ ਬੰਦੇ ਮਾਰ ਕੇ ਆਪ ਹੀ ਰਲ ਮਿਲ ਕੇ ਵਿੱਚੇ ਐਸਡੀਐਮ ਨੇ, ਵਿੱਚੇ ਡੀਐਸਪੀ, ਐਸਐਚਓ ਨੇ ਥਾਣੇ ਦੇ ਵਿੱਚ, ਬੰਦਾ ਮਰ ਗਿਆ ਜੀ, ਡਾਕਟਰਾਂ ਨੇ ਰਿਪੋਰਟ ਗਲਤ ਫਲਤ ਕਰਤੀ ਵੀ ਇਹਨੇ ਆਤਮ ਹੱਤਿਆ ਕਰ ਲਈ। ਮੈਂ ਕਿਹਾ ਨਹੀਂ, 302 ਦੇ ਕਾਤਲ ਆ ਤੁਸੀਂ ਵੀ। ਐਸਡੀਐਮ ਨੂੰ ਕਿਹਾ ਸੀ, ਕੁਲਵੀਰ ਸਿੰਘ ਨੂੰ ਕਹਿੰਦਾ accident ਕੇਸ ਆ। ਮੈਂ ਕਿਹਾ ਤੁਸੀਂ ਵੀ accident ਹੀ ਰੱਬ ਨੇ ਕਰ ਦੇਣਾ, accident ਹੋ ਕੇ ਮਰਿਆ ਸੀ। ਸੱਚਾਈ ਇਹਨੂੰ ਕਹਿੰਦੇ। ਮੈਂ ਇਹੋ ਬਾਰ-ਬਾਰ ਸੋਚਦਾ ਰਹਿੰਦਾ ਉਹਨਾਂ, ਮੂੰਹ 'ਚ ਕੋਈ ਕਹੀ ਗੱਲ ਸੱਚ ਨਾ ਹੋ ਜਾਏ, ਬਹੁਤ ਝੱਕਦਾ ਹੁੰਨਾ। ਬਾਕੀ ਇਹ ਨਾ ਸੋਚੋ ਬਈ ਤੁਸੀਂ ਸਾਰੇ ਕੁਛ ਜੋ ਤੁਸੀਂ ਕਰਨਾ ਉਹੀ ਹੋਣਾ, ਕੋਈ ਕੁਛ ਨਹੀਂ ਹੋਣਾ। ਫੇਰ ਵੀ ਰੱਬ ਦੇ ਹੱਥ ਡੋਰ ਬਹੁਤ ਵੱਡੀ ਆ। ਵੱਡਾ ਕਾਨੂੰਨ ਦਾ ਰਾਖਾ ਰੱਬ ਆ, ਵੱਡਾ ਇਨਸਾਫ ਦਾ ਰਾਖਾ ਰੱਬ ਆ। ਜੇ ਕੋਈ ਹਿੰਦੁਸਤਾਨ 'ਚ ਕੀ ਪੂਰੀ ਦੁਨੀਆ 'ਚ ਦਾਅਵਾ ਕਰਦਾ ਮੈਂ ਇਨਸਾਫ ਕਰ ਦੂੰ, ਕਰੋ, ਕਿਹੜਾ ਇਨਸਾਫ ਕਰ ਸਕਦਾ? ਗੈਰ ਸਰਕਾਰੀ ਤੌਰ ਤੇ 1.25 ਲੱਖ ਦਾ ਇਨਾਮ ਆ, ਸਿੱਖ ਕੌਮ ਦੇ ਵਿੱਚ ਧਰਮੀ ਤੌਰ ਤੇ ਨਾਲ ਸਰੋਪਾ ਵੀ ਦਊਂਗਾ, ਤੇ ਸਰਕਾਰੀ ਤੌਰ ਤੇ ਕੋਈ ਵੀ ਅਦਾਲਤ, ਕੋਈ ਵੀ ਸਰਕਾਰ, ਕੋਈ ਵੀ ਕਾਨੂੰਨ, ਪੁਲਿਸ 65 ਪੈਸੇ ਨਹੀਂ ਇਨਾਮ ਜਿੱਤ ਸਕਦੀ। ਮੈਂ ਦਾਅਵਾ ਕਰਦਾ। ਫੇਰ ਤੁਸੀਂ ਕਾਹਦੀਆਂ ਐਵੇਂ ਆਪਣੇ ਆਪ ਨੂੰ ਜਿਹੜੀਆਂ ਫੋਕੀਆਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ? ਅਸੀਂ ਵਿਕਾਸ ਕਰਦੇ ਆ, ਅਸੀਂ ਨਸ਼ੇ ਖਤਮ ਕਰਦੇ, ਜ਼ੁਲਮ ਕਰਦੇ। ਉਹ ਥਾਣੇ ਦੇ ਵਿੱਚ ਐਡਾ ਸਾ ਤਗੜਾ ਜ਼ੁਲਮ ਹੋ ਗਿਆ, ਉਹ ਜ਼ੁਲਮ ਨੂੰ ਤੁਸੀਂ ਛੁਪਾਉਣ ਡਏ ਹੋ। ਫੇਰ ਬਾਕੀ ਦੇ ਮੁਲਾਜ਼ਮ ਅੱਜ ਤੱਕ ਕਿਉਂ ਨਹੀਂ ਗ੍ਰਿਫਤਾਰ ਹੋਏ? ਕਿਉਂ ਭੈਣ ਚੋ ਖਾਨਾ ਪੂਰਤੀ ਕਰਤੀ ਚੱਕ ਕੇ ਜੀ, ਇੱਕ ਮੁਨਸ਼ੀ ਅੰਦਰ ਦੇਤਾ, ਉਹ ਵੀ ਲੋਕਾਂ ਨੇ ਵਿਰੋਧ ਕੀਤਾ, ਸਾਰਾ ਕੁਝ ਕੀਤਾ। ਤੁਹਾਡੇ ਥਾਣੇ ਦਾ ਘਿਰਾਓ, ਅੱਗ ਲੱਗ ਜਾਣੀ, ਤਾਂ ਤੁਸੀਂ ਚੱਕ ਕੇ ਮੁਨਸ਼ੀ ਦੇ ਦਿੱਤਾ। ਸਾਲਾ ਕਿੱਦਾਂ ਫਰਾਰ ਹੋ ਗਿਆ, ਕਿੱਦਾਂ ਲਾਈਨ ਹਾਜ਼ਰ ਕਰਤਾ? ਐਸਐਚਓ ਦੀ ਜ਼ਿੰਮੇਵਾਰੀ ਨਹੀਂ ਬਣਦੀ? ਜੇ ਉਹਦੇ ਆਪਣੇ ਮੁਲਾਜ਼ਮਾਂ ਦੇ ਵਿੱਚ ਆਪਣਾ ਮੁਲਾਜ਼ਮ ਹੀ ਨਹੀਂ ਸਾਲਾ ਸੁਰੱਖਿਅਤ ਕੰਮ ਹੈਗਾ ਤੁਹਾਡਾ ਸੁਰੱਖਿਆ ਦਾ, ਕਾਹਦੀ ਸਾਲੀ ਸੁਰੱਖਿਆ? ਫਿਰ ਲੋਕ ਕੀ ਕਰਨ? ਲੋਕਾਂ ਦਾ ਕਾਨੂੰਨ ਤੋਂ ਸਾਰੀਆਂ ਚੀਜ਼ਾਂ ਦਾ ਭਰੋਸਾ ਉੱਠ ਗਿਆ। ਜਿਹੜਾ ਇੱਜ਼ਤਦਾਰ ਬੰਦਾ ਆ, ਸਾਰੇ ਸੁਣਦੇ ਆ, ਥਾਣੇ ਦੇ ਵਿੱਚ ਨਹੀਂ ਬੰਦਾ ਵੀ ਜਾ ਕੇ ਰਾਜੀ ਇੱਜ਼ਤਦਾਰ, ਤੇ ਲੋਕਾਂ ਦੀਆਂ ਧੀਆਂ ਭੈਣਾਂ ਕਿੱਥੋਂ ਸੇਫ ਰਹਿਣਗੀਆਂ?
ਜੇ ਚਲੋ ਪੁਲਿਸ ਦੇ ਮੁਲਾਜ਼ਮਾਂ ਦੇ ਵਿੱਚ ਭਰਤੀ ਕੀਤੀਆਂ ਕੁੜੀਆਂ, ਚਲੋ ਕੁਝ ਲੇਡੀ ਹੁੰਦਾ ਕੰਮ, ਇਹਨਾਂ ਦੇ ਵੱਖ ਕਰ ਦਿੱਤੇ ਜਾਣ ਇਹਨਾਂ ਪੁਲਿਸ ਮੁਲਾਜ਼ਮਾਂ ਤੋਂ। ਇਹ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਮਾਨਸਿਕਤਾ ਨਹੀਂ ਚੰਗੀ ਰਹਿ ਗਈ ਊ ਆਮ ਸਮਾਜ ਨਾਲੋਂ, ਇਹਨਾਂ ਦੀ ਮਾਨਸਿਕਤਾ ਅਪਰਾਧੀ ਆ। ਜਿਹਦੀ ਮਾਨਸਿਕਤਾ ਹੀ ਅਪਰਾਧੀ ਆ, ਤਨ ਦਾ ਨਹੀਂ ਰੋਗ, ਕੋਹੜ। ਇਹਨਾਂ ਨੂੰ ਸਾਲਿਆਂ ਨੂੰ ਮਾਨਸਿਕ ਕੋਹੜ ਆ, ਇਹ ਆਤਮਿਕ ਕੋਹੜੀ ਆ, ਇਹ ਗੰਦੇ ਆ। ਇਹਦੇ ਨਾਲ ਜਿਹੜਾ ਨਾਲ ਲੱਗਦਾ ਉਹ ਵੀ ਕੋਹੜੀ ਹੋ ਜਾਂਦਾ। ਹੁਣ ਕੋਈ ਜੁਰਤ ਹੀ ਨਹੀਂ ਕਰਦਾ। ਜਿਹੜੇ 20% ਬੰਦਿਆਂ ਦੇ ਵਿੱਚੋਂ ਪੁਲਿਸ ਦੇ ਵਿੱਚੋਂ ਮੁਲਾਜ਼ਮ ਜਾਂ ਅਫਸਰ ਆ, ਹੁਣ ਇੱਕ ਅਫਸਰ ਦਾ ਬਹੁਤ ਬਹੁਤ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦਾ। ਮੇਰੀ ਆਤਮਾ ਉਹਲਾ ਤੜਫਦੀ ਸੀਗੀ, ਫੇਰ ਫੋਨ ਲਾਇਆ। ਦੇਖੋ, ਇੱਕ ਸਟੇਟ ਲੈਵਲ ਦੇ ਅਫਸਰ ਨੇ ਮਿੰਟੋ ਮਿੰਟੀ ਲਾਈਵ ਵੀਡੀਓ ਚੱਲਦੀ 'ਚ ਫੋਨ ਚੱਕ ਲਿਆ, ਤੇ ਜਿਨ੍ਹਾਂ ਤੇ ਮੈਂ ਨੰਬਰ ਮੰਗ ਮੰਗ ਕਰਦਾ ਸੀਗਾ, ਉਹ ਕਿਸੇ ਨੇ ਗੱਲ ਹੀ ਨਹੀਂ ਕੀਤੀ ਚੱਜ ਨਾਲ। ਮੈਨੂੰ ਭਰੋਸਾ ਵੀ ਹੋ ਗਿਆ ਤੇ ਸਵੇਰ ਨੂੰ ਮੁੜ ਕੇ ਗ੍ਰਿਫਤਾਰੀ ਵੀ ਹੋ ਗਈ। ਕਿਉਂ? ਜੇ ਅਫਸਰ ਦੇ ਚੰਗੇ ਧਿਆਨ 'ਚ ਗੱਲ ਆ ਜਾਂਦੀ ਆ, ਉਹ ਕਰਦੇ ਆ ਕੰਮ। ਜੇ ਫੌਜ ਵਾਲੀ ਤੇਲ ਵੇਚਦੀ ਜਲੰਧਰ ਤੋਂ ਲੈ ਕੇ ਪਠਾਨਕੋਟ ਤੱਕ, ਪਠਾਨਕੋਟ ਤੱਕ ਵੀ ਮੈਂ ਟਰੈਕਟਰ ਤੇ ਲਾਲ ਬੱਤੀ ਲਾ ਕੇ ਘੁੰਮਦਾ ਹੁੰਦਾ ਸੀ ਸਾਰਾ ਕੁਝ। ਫੌਜੀ ਜਿੱਥੇ ਅੜਦੇ ਸੀਗੇ, ਮੈਂ ਇਹਨਾਂ ਫੌਜੀਆਂ ਦੇ ਸਿਰ ਵੱਢੇ ਲੜਿਆ, 20-20 ਬੰਦਿਆਂ ਨਾਲ ਲੜਿਆ। ਫਿਰ ਇੱਥੇ ਲੋਕਨਾਥ ਆਗਰੇ ਨੂੰ ਵੀ ਪਤਾ, ਕਹਿੰਦੇ ਪੁਲਿਸ ਵਾਲੇ ਫੌਜ ਕਹਿੰਦੇ ਪਰਚਾ ਕਰਾਉਣਾ, ਕਰਾਓ ਮੈਂ ਪਰਚਾ। ਤੁਹਾਡੀ ਭੈਣ ਨੂੰ ਕੁੱਤਿਓ ਚੋਰੋ, ਤੁਸੀਂ ਬਾਗ ਦੇ ਵਿੱਚ ਗੱਡੀਆਂ ਲਿਆਣ ਕੇ ਆਣ ਕੇ ਤੇਲ ਵੇਚੀ ਜਾਂਦੇ ਆ, ਮਗਲੈਲ, ਪੈਟਰੋਲ ਤੇ ਡੀਜ਼ਲ। ਫਿਰ ਕਹਿੰਦੇ ਅਸਲਾ ਲੈ ਲਓ ਜਿੰਨਾ ਮਰਜ਼ੀ, ਜਿਹੜਾ ਫੜਦੇ ਆ। ਇਹ ਕਿਉਂ ਨਹੀਂ ਇਹਨਾਂ ਚੀਜ਼ਾਂ ਦੀ ਜਾਂਚ ਖੁੱਲ੍ਹਦੀ? ਇਹ ਖੋਲ੍ਹਣੀ ਕਹਿੰਦੇ ਆ। ਹੁਣ ਆਈਜੀ ਇੱਕ ਇਹੋ ਇੱਥੇ ਦੇ ਜਿਹੜੇ ਇਸ ਥਾਣੇ ਨਾਲ ਪੈਂਦੇ ਆ ਜਾਂ ਡੀਆਈਜੀ, ਉਹਨਾਂ ਨਾਲ ਸੰਪਰਕ ਹੋਇਆ ਮੇਰਾ ਰਾਤੀ। ਮੈਂ ਕਿਹਾ ਸਰ ਜੀ, ਕੱਲ੍ਹ ਨਾਂ ਦੇ ਸਟ੍ਰਾਈਕ ਤੇ ਮੈਨੂੰ ਪਤਾ ਹੀ ਨਹੀਂ ਡਰਾਮਾ ਕਰਨਾ, ਮੇਰੇ ਆਣ ਕੇ ਘਰਾਂ ਚੋਂ ਦਾਣੇ ਚੈੱਕ ਕਰ ਲਓ, ਦਾਣੇ ਵੀ ਚੱਕ ਕੇ ਵੇਚਤੇ। ਇਹ ਨਾ ਕੱਲੀ ਦਾਣਿਆਂ ਦੀ ਗੱਲ ਕਰੋ, ਮੇਰੀ ਕਾਰ ਫੜੀ ਗਈ, ਮੈਂ ਸਕੂਟਰ ਟੁੱਟੇ ਤੇ ਕੰਮ ਕੀਤਾ। ਤੁਸੀਂ ਕਾਰਾਂ ਤੇ ਏਅਰ ਕੰਡੀਸ਼ਨ ਕੋਠੀਆਂ 'ਚ ਤੁਰੇ ਫਿਰਦੇ, ਜਹਾਜ਼ਾਂ 'ਚ ਤੁਰੇ ਫਿਰਦੇ, ਜਿਪਸੀਆਂ 'ਚ ਤੁਰੇ ਫਿਰਦੇ ਆ, ਐਸ਼ੋ ਆਰਾਮ ਕਰਦੇ। ਕਿਹੜਾ ਤੁਸੀਂ ਕੰਮ ਕਰਦੇ ਪਬਲਿਕ ਦਾ? ਕਿਹੜੀ ਸੇਫਟੀ ਕਰਦੇ ਆ ਦੇਸ਼ ਦੀ? ਕਿਹੜੀ ਲੋਕਾਂ ਦੀ, ਨਾਗਰਿਕਾਂ ਦੀ ਸੁਰੱਖਿਆ ਕਰਦੇ ਆ? ਸਿਰਫ ਆਪਣਾ ਮਨੋਰੰਜਨ ਕਰਦੇ ਆ, ਐਸ਼ੋ ਆਰਾਮ ਦਾ ਜੀਵਨ ਬਤੀਤ ਕਰਦੇ ਆ। ਜਿਹਦੇ ਬੋਝ ਆ ਬੋਝ ਆ, ਜਿਹੜੇ ਐਸ਼ ਕਰਦੇ ਐਸ਼ ਕਰਦੇ ਆ। ਇਹੋ ਜਿਹੇ ਡਰਾਮੇ ਬੰਦ ਕਰ ਦਿਓ, ਪਬਲਿਕ ਵੀ ਉੱਠੇ। 33 ਕਰੋੜ ਆਬਾਦੀ ਸੀ ਭਾਰਤ ਦੀ, ਪਾਕਿਸਤਾਨ ਤੇ ਬੰਗਲਾਦੇਸ਼ ਤੇ ਹਿੰਦੁਸਤਾਨ ਪਾ ਕੇ। ਅੱਜ 125 ਕਰੋੜ ਕੱਲੀ ਹਿੰਦੁਸਤਾਨ ਦੀ ਆਬਾਦੀ ਆ, ਪਾਕਿਸਤਾਨ ਤੇ ਬੰਗਲਾਦੇਸ਼ ਛੱਡੋ। ਅੱਜ ਮੁਲਕ ਪੂਰਾ ਗੁਲਾਮ ਹੋ ਗਿਆ, ਲੋਕ ਪੂਰੇ ਗੁਲਾਮ ਹੋ ਗਏ। ਕੀ ਫਾਇਦਾ? ਇਨਸਾਨ ਵਧਿਆ, ਇਨਸਾਨੀਅਤ ਨਹੀਂ ਵਧੀ। ਇਸ ਲਈ ਉੱਠੋ। ਮੇਰੇ ਨਾਲੋਂ ਵੱਧ ਲੋਕ ਤੁਸੀਂ ਅਮੀਰ ਆ, ਮੇਰੇ ਨਾਲੋਂ ਵੱਧ ਤਾਕਤਵਰ ਆ, ਮੇਰੇ ਨਾਲੋਂ ਵੱਧ ਬੁੱਧੀਮਾਨ ਆ, ਮੇਰੇ ਨਾਲੋਂ ਵੱਧ ਤੁਹਾਡੇ ਕੋਲ ਸਾਧਨ ਆ। ਸਿਰਫ ਤੁਹਾਡੇ ਕੋਲ ਕੀ ਆ? ਫਲਾਨੇ ਦੇ ਘਰ ਅੱਗ ਲੱਗੀ, ਲੱਗੀ ਰਹਿਣ ਦਿਓ, ਸਾਡਾ ਕੋਈ ਨਹੀਂ। ਫਲਾਨੇ ਦੀ ਕੁੜੀ ਨਾਲ ਜ਼ੁਲਮ ਹੋ ਗਿਆ, ਹੁੰਦਾ ਹੋਣ ਦਿਓ, ਸਾਡੀਆਂ ਕੁੜੀਆਂ ਸੇਫ ਆ। ਉਹ ਕਿਸੇ ਦੀ ਧੀ ਭੈਣ ਨਹੀਂ ਸੇਫ। ਜੇ ਗੁਆਂਢੀਆਂ ਦੇ ਅੱਗ ਲੱਗੀ, ਅੱਗ ਆਪਣੇ ਵੀ ਲੱਗ ਜਾਂਦੀ। ਇੱਥੇ ਕੋਈ ਸੇਫ ਨਹੀਂ। ਜੇ ਫਲਾਨੇ ਦਾ ਮੁੰਡਾ ਨਸ਼ਾ ਤੇ ਲੱਗਿਆ, ਤੁਹਾਡਾ ਵੀ ਉਹਨੇ ਧੀ ਭੈਣ ਲਾ ਦੇਣੀ ਆ। ਕੁੜੀਆਂ ਵੀ ਸਮੈਕ ਪੀਣ ਤੇ ਲਾਤੀਆਂ ਇਹਨਾਂ ਨੇ ਸਕੂਲਾਂ ਕਾਲਜਾਂ ਦੇ ਵਿੱਚ। ਬਹੁਤ ਜ਼ਿਆਦਾ ਮਾੜਾ ਹਾਲ ਆ। ਜਿਹੜੇ ਇੱਜ਼ਤਦਾਰ ਲੋਕ ਆ, ਇਹ ਨਾ ਦੇਖੋ ਆਪਾਂ ਵਿਦੇਸ਼ਾਂ ਨੂੰ ਭੇਜ ਦਿਆਂਗੇ, ਇੱਥੋਂ ਪ੍ਰਾਪਰਟੀਆਂ ਵੇਚ ਕੇ ਵਿਦੇਸ਼ਾਂ ਚੱਲ ਜਾਣਗੇ। ਸਾਰੇ ਸੰਸਾਰ ਦੇ ਵਿੱਚ ਗਦਰ ਮਚਿਆ ਪਿਆ। ਇਹਨੂੰ ਪੰਜਾਬ ਨੂੰ ਸੁਧਾਰਨਾ ਆ, ਇਹਦੇ ਵਿੱਚ ਸਰਕਾਰਾਂ, ਇੰਟੈਲੀਜੈਂਸੀਆਂ, ਖਾਸ ਕਰਕੇ ਜਿਹੜੀ ਬੀਜੇਪੀ ਦੀ ਸਰਕਾਰ ਆ, ਇਹਨੇ ਇੱਥੇ ਜਿੱਦਾਂ ਜਾਪਾਨ ਦੇ ਵਿੱਚ ਪਰਮਾਣੂ ਬੰਬਾਂ ਨਾਲ ਲੋਕ ਜਿਹੜੇ ਬਿਲਕੁਲ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਅਪਰਾਧ ਹੋ ਗਏ। ਇਹਨਾਂ ਨੇ ਤੁਹਾਨੂੰ ਉਦਾਂ ਹੀ ਜਿਹੜੇ ਕੋਹੜੀ ਬਣਾ ਦੇਣਾ। ਬਹੁਤ ਤੁਹਾਨੂੰ ਜ਼ੁਲਮ ਸਹਿਣਾ ਪੈਣਾ ਜੇ ਨਾ ਉੱਠੇ ਲੋਕੋ। ਉੱਠੋ, ਇੱਕ ਇੱਕ ਦੋ 11 ਬਣ ਜਾਂਦੇ ਆ। ਉੱਠੋ, ਕਿਸੇ ਜ਼ੁਲਮ, ਜਿੱਡਾ ਮਰਜ਼ੀ ਤਾਕਤ ਜ਼ੁਲਮ ਵਾਲਾ ਹੋਵੇ, ਜਿੱਡਾ ਮਰਜ਼ੀ ਬਦਮਾਸ਼ ਹੋਵੇ, ਉਹਦੇ ਪੈਰ ਨਹੀਂ ਹੁੰਦੇ। ਸੱਚਾਈ ਮੂਹਰੇ ਜਿਹੜਾ ਝੂਠ ਨਹੀਂ ਟਿਕ ਸਕਦਾ। ਕਿੰਨਾ ਕੁ ਚਿਰ ਦੱਬ ਲਓਗੇ ਸੱਚਾਈ ਨੂੰ? ਇਹ ਭਾਂਬੜ ਵਾਂਗੂ ਉੱਭਰਦੀ ਹੁੰਦੀ ਆ, ਨਹੀਂ ਛਿਪਣੀ। ਇਹ ਲਈ ਜਿਹੜੇ ਇੱਜ਼ਤਦਾਰ ਲੋਕ ਹੀ ਆ, ਜਿਹੜੇ ਚੰਗੇ ਚੰਗੇ ਜਿੱਥੇ ਜਿੱਥੇ ਬੈਠੇ ਆ, ਜਿਹੜੀ ਇੱਕ ਨੌਜਵਾਨ ਪੀੜ੍ਹੀ ਖਾਸ ਕਰਕੇ ਸੁਣ ਲਓ, ਭਗਤ ਸਿੰਘ ਵਾਂਗੂ ਐ ਪਰਨਾ ਨਹੀਂ ਟੇਢਾ ਜਿਹਾ ਬੰਨ੍ਹ ਲੈਣਾ, ਪੱਗ ਨਹੀਂ ਬੰਨ੍ਹ ਲੈਣੀ, ਉਹ ਭਗਤ ਸਿੰਘ ਵਾਲੀ ਸੋਚ ਤੇ ਵਿਚਾਰ ਨੂੰ ਅਪਣਾਵੋ। ਉਹ ਸੋਚ ਤੇ ਵਿਚਾਰ ਨੂੰ ਹੀ ਦਬਾਉਂਦੇ ਆ, ਕਿਉਂ? ਸੱਚਾਈ ਨਾਲ ਜੁੜਿਆ ਸੀ। ਸੰਤ ਜਰਨੈਲ ਸਿੰਘ ਸਿਪਾਹੀ ਜਿਹੜਾ ਸੀਗਾ, ਸੱਚਾਈ ਨਾਲ ਜੁੜਿਆ ਸੀ। ਸੱਚਾਈ ਵਾਲਾ ਹਰ ਧਰਮ ਦੀ, ਹਰ ਜਾਤ ਦੀ, ਹਰ ਸੂਬੇ ਦੀ ਉਹਨੂੰ ਧੀ ਭੈਣ ਬਰਾਬਰ ਹੁੰਦੀ, ਹਰ ਇੱਕ ਲਈ ਇਨਸਾਫ ਬਰਾਬਰ ਹੁੰਦਾ। ਸੱਚਾਈ ਨੂੰ ਦਬਾਉਂਦੇ ਆ, ਜਿਹੜਾ ਸੱਚਾਈ ਨੂੰ ਜਿਹੜਾ ਹੁੰਦਾ ਚੱਲਣ ਵਾਲਾ, ਉਹਨੂੰ ਦਬਾਉਂਦੇ ਆ, ਉਹਦੇ ਬਾਰੇ ਗਲਤ ਪ੍ਰਚਾਰ ਕਰਦੇ ਆ। ਇੱਕ ਗੱਲ ਸੁਣ ਲਓ, ਜੇ ਕਿਸੇ ਨੇ ਰਿਪੋਰਟ ਬਣਾਉਣ ਦੀ ਡਾਕਟਰਾਂ ਨੂੰ ਧਮਕੀ ਦਿੱਤੀ, ਡਾਕਟਰ ਮੇਰਾ ਨੰਬਰ ਨੋਟ ਕਰ ਲੈਣ, 9501669710। ਭਾਵੇਂ ਡੀਜੀਪੀ ਆ ਜਾਏ, ਭਾਵੇਂ ਮੁੱਖ ਮੰਤਰੀ ਆ ਜਾਏ ਤੇ ਭਾਵੇਂ ਮੋਦੀ ਆ ਜਾਏ, ਨਹੀਂ ਦਬਾ ਸਕਦਾ ਇਸ ਸੱਚਾਈ ਨੂੰ। ਮੋਦੀ ਕਹਿੰਦਾ, "ਬੇਟੀ ਪੜ੍ਹਾਓ, ਬੇਟੀ ਬਚਾਓ।" ਉਹ ਮੋਦੀ ਪ੍ਰਧਾਨ ਮੰਤਰੀ ਦੇਸ਼ ਦੇ, ਇਹ ਖਰੇ ਯੂਐਨਓ ਦਾ ਜਨਰਲ ਸਕੱਤਰ ਹੀ, ਤੈਨੂੰ ਗੱਲ ਪੁੱਛ ਲੈ, ਕੰਜਰਾ ਕੀ ਹੋਣ ਡਿਆ। ਜੇ ਤੇਰੀ ਆਪਣੀ ਬੇਟੀ ਹੁੰਦੀ ਫੇਰ ਤੂੰ ਕੀ ਕਰਦਾ? ਇੱਕ ਹੋਰ ਸੁਣ ਲਓ, ਜਿਹੜੇ ਕੰਜਰ ਹੁੰਦੇ ਉਹ ਨਹੀਂ ਤੇ ਇਹੋ ਜਿਹੇ ਕੰਮ ਕਰਾਉਂਦੇ ਆ, ਕਿਉਂ ਸਾਲਿਆਂ ਦੇ ਖੂਨ 'ਚ ਹੀ ਇਹੋ ਜਿਹੇ ਕਣ ਹੁੰਦੇ ਆ। ਵਿਦੇਸ਼ ਮੰਤਰੀ ਹੁਣ ਜਾਊਗੀ ਹੋਰ ਜਗ੍ਹਾ, ਕੀ ਕਹੂਗੀ ਵੀ ਤੁਹਾਡੇ ਥਾਣਿਆਂ 'ਚ ਕੀ ਹੋਣ ਡਿਆ? ਹੁਣ ਜੇ ਤੁਸੀਂ ਗੱਲ ਕਰਦੇ ਪਾਕਿਸਤਾਨ ਦੀ, ਜਦੋਂ ਥਾਣਿਆਂ 'ਚ ਗੱਲ ਹੋ ਗਈ, ਹੁਣ ਕੀ ਕਹਿਣਗੇ ਸਾਲਿਓ, ਕੀ ਕਰਦੇ ਕੰਜਰਪੁਣਾ? ਪਾਕਿਸਤਾਨ 'ਚ ਤੁਹਾਡੀ ਕੀ ਇੱਜ਼ਤ ਰਹਿਣੀ ਆ? ਉਹਨੂੰ ਬਦਨਾਮ ਕਰਤਾ, ਅੱਤਵਾਦੀ ਆ, ਉਹ ਨਸ਼ੀਲੇ ਪਦਾਰਥ ਭੇਜਦਾ ਆ। ਤੁਹਾਡੀ ਕੀ ਭੈਣ ਚੋਦ ਲੱਗੀ ਉਹ ਫੌਜ? ਹੁਣ ਮੈਂ ਸਾਰੇ ਲਿਆਓ, ਮੈਨੂੰ ਜਾਂਚ ਦਿਓ। ਹਰ ਚੰਗੇ ਚੰਗੇ ਇਮਾਨਦਾਰ ਅਫਸਰ ਤੇ ਮੁਲਾਜ਼ਮ, ਇਹੋ ਮੁਲਾਜ਼ਮ ਆਪ ਲੰਘਾਉਂਦੇ ਨਸ਼ੀਲੇ ਪਦਾਰਥ। ਜੇ 20 ਕਿਲੋਮੀਟਰ ਜਿਹੜੀ ਆ ਬਾਰਡਰ ਸੁਰੱਖਿਅਤ ਕਰਤਾ, ਸਿਰਫ ਇੱਕ ਅੱਧਾ ਕਿਲੋਮੀਟਰ ਦਾ ਬਾਰਡਰ ਨੂੰ ਢਿੱਲ ਪਾ ਦਿਓ, ਉੱਥੋਂ ਲੰਘ ਗਿਆ ਨਸ਼ੀਲੇ ਪਦਾਰਥ। ਕੀ ਫਾਇਦਾ ਜਨਰੇਟਰ ਦਾ, ਕੀ ਫਾਇਦਾ ਇੰਨੀ ਗਾਰਡ ਦਾ, ਕੀ ਫਾਇਦਾ ਇੰਨੀ ਉੱਥੇ ਮਸ਼ੀਨਰੀ ਲਾਉਣ ਦਾ, ਕੀ ਫਾਇਦਾ ਇੰਨੇ ਉੱਥੇ ਕੈਮਰੇ ਲਾਉਣ ਦਾ? ਕਿਉਂ ਸਾਲਿਓ, ਪਹਿਲਾਂ ਆਪਣੇ ਚੋਰ ਤਾਂ ਸਾਂਭੋ। ਕਿਉਂ ਗੋਲੀਬਾਰੀ ਹੋ ਜਾਏ, ਕਿਉਂ ਨਸ਼ੀਲੇ ਪਦਾਰਥ ਲੰਘ ਜਾਣ, ਕਿਉਂ ਮਿਲੀ ਭੁਗਤ ਨਾਲ ਸਭ ਕੁਝ ਹੁੰਦਾ? ਤੁਸੀਂ ਕਲੀਨ ਚਿੱਟ ਕਿਉਂ ਦਿੱਤੀ? ਕਿਉਂ ਸੈਂਟਰ ਨੇ ਕਲੀਨ ਚਿੱਟ ਦਿੱਤੀ ਉਹ ਐਸਪੀ ਨੂੰ? ਉਹਨੂੰ ਲਾਓ ਡੀਜੀਪੀ ਮੁੜ ਕੇ, ਸੁਮੇਧ ਸੈਣੀ ਨੂੰ ਮੁੜ ਕੇ। ਫੇਰ ਆਹ ਸਾਰਾ ਬੇਅਦਬੀਆਂ ਦਾ ਮਾਮਲਾ ਨਿਕਲ ਆਊਗਾ, ਸਾਰਾ ਉਹ ਕਲੀਅਰ ਨਿਕਲ ਆਊਗਾ, ਅਲਰਟ ਕੀਤਾ ਸੀ, ਨਹੀਂ ਕੀਤਾ ਸੀ। ਨਾ ਮੁੜ ਕੇ ਇਹਨੂੰ ਅੱਤਵਾਦ, ਅੱਤਵਾਦ ਕਾਹਦਾ? ਅੱਤਵਾਦ ਕੋਈ ਸ਼ੌਂਕ ਨਾਲ।